ਹਾਈ ਕਰਦਾ ਬੰਦ।
ਹੁਣ ਸਾਡੀ ਮੰਮੀ ਨੇ ਜ਼ਬਰਦਸਤ ਖਾਣਾ ਬਣਾ ਲਿਆ
ਖਾਣਾ ਬਣਾਇਆ, ਮੈਨੂੰ ਭੁੱਖ ਲੱਗੀ ਪਈ ਆ, ਮੈਂ ਤਾਂ ਰੋਟੀ ਪਕਾਉਣ ਲੱਗੀ ਤੀ।
ਤੇ ਹੁਣ ਅਸੀਂ ਸੌਂ ਜਾਣਾ ਫੇ ਖਾ ਖੂ ਕੇ।
ਖਾ ਕੇ ਸੋਹਣਾ ਕੰਮ ਕੌਣ ਕਰੂ ਓਏ?
ਲੱਸੀ ਬਣਾਈਏ ਫਿਰ ਹੋਰ ਗੱਲ ਆ ਕੰਮ
ਬਣਾ ਲਾ ਲੱਸੀ, ਬਣਾ ਦੇ ਬਣਾ ਦੇ, ਕੋਈ ਨਾ, ਠੰਡੀ ਠੰਡੀ ਲੱਸੀ ਵਧੀਆ ਲੱਗਦੀ ਆ। ਪਨੀਰ ਦੀ ਸਬਜ਼ੀ ਨਾਲ ਦਹੀਂ।
ਇਹ ਖੱਟੀ ਆ ਨਾ,
ਕਿਹੜਾ ਪਨੀਰ ਕਹਿੰਦੇ ਨੇ ਇਹਨੂੰ? ਸ਼ਾਹੀ ਪਨੀਰ।
ਆਹ ਤਾਂ ਖੱਟੀ ਹੋ ਗਈ।
ਓਏ ਉਹ ਲੱਸੀ ਖੱਟੀ ਹੁੰਦੀ ਆ ਕਮਲਿਓ। ਲਓ ਭਾਈ ਆਪਾਂ ਬਣਾ ਲਈ ਪਨੀਰ ਦੀ ਸਬਜ਼ੀ ਤੇ ਹੁਣ ਆਪਾਂ ਬਣਾਉਂਦੇ ਆ ਰੋਟੀ।
ਹੁਣ ਪਰੌਂਠੇ।
ਫੀਲਿੰਗ ਲੈਂਦਾ ਫਿਰਦਾ, ਹੈੱਡਫੋਨ ਲਾ ਲੈ, ਗਾਣੇ ਲਾਈ ਫਿਰਦਾ। ਤੇ ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਤੇ ਟਾਈਮ ਨਹੀਂ ਮੈਂ ਤੁਹਾਨੂੰ ਦੱਸਣਾ, ਫਿਰ ਤੁਸੀਂ ਹੱਸੋਗੇ ਮੇਰੇ ਤੇ ਜੇ ਮੈਂ ਤੁਹਾਨੂੰ ਟਾਈਮ ਦੱਸਤਾ ਵੀ ਕੀ ਟਾਈਮ ਹੋਇਆ ਹੋਇਆ। ਹੁਣ ਤੁਸੀਂ ਸਮਝ ਲਓ ਵੀ ਜੁਝਾਰ ਆਉਣ ਵਾਲਾ ਕੰਮ ਕੋਈ ਨਹੀਂ ਕਰਿਆ ਆਪਾਂ ਨੇ, ਡੱਕਾ ਕੰਮ ਦਾ ਨਹੀਂ ਤੋੜਿਆ ਅੱਜ ਤਾਂ, ਉਹ ਗੱਲ ਹੋ ਗਈ ਹੈ। ਤੁਹਾਨੂੰ ਬੁਲਾਈ ਜਾਂਦੀ ਆ ਮੈਂ, ਬੋਲਦਾ ਹੀ ਨਹੀਂ ਵੀ ਨਾ ਸੁੱਤੀ ਨਾ ਕੱਤੇ ਆ ਹੈ, ਪਤਾ ਨਹੀਂ ਭਾਈ।
ਕਿਹੜੀ ਗੱਲ ਹੋ ਗਈ? ਥੱਕ ਜਾਂਦੇ ਆ ਇੱਕ ਕੰਮ ਕਰ।
ਮੈਂ ਅਸੀਂ ਇੱਕ ਦਿਨ ਕੰਮ ਕਰਦੇ, ਇੱਕ ਦਿਨ ਅਸੀਂ ਬ੍ਰੇਕ ਲੈ ਲੈਂਦੇ ਆ ਹਨਾ। ਤੇ ਹੋਰ ਵਧੀਆ ਠੀਕ ਠਾਕ, ਥੱਕ ਕੇ ਬਸ ਰੋਟੀ ਖਾ ਲਈ। ਮੇਰਾ ਤਾਂ ਰੋਟੀਆਂ ਹੀ ਨਹੀਂ ਕੰਮ ਨਿਬੜਨ ਨਿਬੜਨ ਦਿੰਦੀਆਂ ਹੈਗੀਆਂ। ਆਹ ਮੁੰਡਾ ਜਿਹੜਾ ਫਿਰਦਾ ਨਾ, ਇਹ ਇਹ ਨਹੀਂ ਮੇਰਾ ਕੰਮ ਨਿਬੜਨ ਦਿੰਦਾ। ਲੈ ਗਾਣੇ ਦੇ ਗਾਣੇ।
ਸਾਜਰੇ ਰੋਟੀ ਖਾ ਕੇ ਕੰਮ ਲੱਗਿਆ ਹੋਵੇ ਬੰਦਾ, ਫਿਰ ਤਾਂ ਹੋ ਜਾਂਦਾ।
ਲੋਕ ਝਾੜ ਚੜਈਆ ਕਰਨ ਤੋਂ ਪਹਿਲਾਂ ਵੀ ਮਤਲਬ ਛੇ ਸੱਤ ਵਜੇ ਰੋਟੀ ਬਣਾ ਕੇ ਅੱਠ ਕੁ ਵਜੇ ਨੂੰ ਖਾ ਕੇ ਉਦੋਂ ਬਾਅਦ ਕੰਮ ਤੇ ਲੱਗ ਜਾਂਦੇ ਨੇ। ਸਾਡੇ ਰੋਟੀ ਪਤਾ ਕਦੋਂ ਅਸੀਂ ਖਾਧੀ? ਅੱਜ ਬਾਰਾਂ ਵਜੇ। ਮੈਨੂੰ ਇੰਨੀ ਭੁੱਖ ਲੱਗੀ, ਨਾ ਮੈਂ ਹੱਥ ਧੋਤੇ ਨਾ ਮੈਂ ਪਰਮ ਨੂੰ ਕਿਹਾ, ਮਾਂ ਭਾਈ ਚੱਕ ਕੇ ਸਮਾਨ ਆਪਦਾ ਰੱਖ ਕੇ, ਮੈਂ ਤਾਂ ਰੋਟੀ ਖਾਣੀ। ਮੈਂ ਤਾਂ ਰੋਟੀ ਤੇ ਤਿੰਨ ਰੋਟੀਆਂ ਤੇ ਪਾਈ ਸਬਜ਼ੀ ਨਾਲ ਲਿਆ ਲੱਸੀ ਦਾ ਗਲਾਸ, ਆਪਾਂ ਤਾਂ ਰੋਟੀ ਖਾਧੀ ਭਾਈ ਬੈਠ ਕੇ। ਮੈਨੂੰ ਤਾਂ ਭੁੱਖ ਲੱਗੀ, ਫਿਰ ਰੋਟੀ ਖਾ ਕੇ ਉਹ ਨਹੀਂ ਉੱਠਿਆ ਗਿਆ। ਫਿਰ ਮੈਂ YouTube ਖੋਲ੍ਹ ਲਿਆ, YouTube ਤੇ ਇੱਕ ਬਲੌਗ ਦੇਖਣ ਲੱਗ ਗਈ, ਤੁਸੀਂ ਵੀ ਦੇਖਿਆ ਹੋਣਾ ਹਨਾ। ਤੇ ਬਾਸੀ ਫੈਮਿਲੀ ਵਾਲਿਆਂ ਦਾ, ਉਹ ਅੱਜ ਬਾਹਰ ਨੂੰ ਗਏ ਨੇ, ਅੱਜ ਨਹੀਂ ਗਏ, ਮਤਲਬ ਉਹਨਾਂ ਦਾ ਮੇਰੇ ਖਿਆਲ ਨਾਲ ਹਫਤਾ ਸਾਰਾ ਹੋ ਗਿਆ ਗਿਆ ਨੂੰ। ਤੇ ਅੱਜ ਉਹਨਾਂ ਦਾ ਬਲੌਗ ਆਇਆ ਹਨਾ, ਅਮਨ ਤੇ ਕੁਲਵਿੰਦਰ ਭਾਜੀ ਬਾਹਰ ਨੂੰ ਚਲੇ ਗਏ ਤੇ ਖੁਸ਼ੀ ਵੀ ਹੋਈ ਹਨਾ। ਤੇ ਮੈਂ ਤਾਂ ਭਾਈ ਅਮਨ ਤਾਂ ਰੋਈ ਰੋਈ ਨਾ ਬਲੌਗ ਦੇ ਵਿੱਚ ਹੈ ਨਹੀਂ ਗਈ ਉਹ ਆ, ਮੇਰਾ ਤਾਂ ਵੀਡੀਓ ਦੇਖ ਕੇ ਰੋਣਾ ਨਿਕਲ ਗਿਆ। ਮੈਂ ਮੈਂ ਕਿਹਾ ਜਾਣਾ ਕਦੇ ਖਰੀ ਨਹੀਂ ਜਾਣਾ, ਮੈਂ ਤਾਂ ਕਦੇ ਆਧਾਰ ਕਾਰਡ ਵਾਲੀ ਬੱਸ ਤੇ ਨਹੀਂ ਚੜ੍ਹੀ, ਜਹਾਜ਼ ਤੇ ਤਾਂ ਪਤਾ ਨਹੀਂ ਕੱਚ ਚੜ੍ਹਨਾ ਜਾਂ ਨਹੀਂ ਚੜ੍ਹਨਾ, ਮੈਨੂੰ ਤਾਂ ਲੱਗਦਾ ਨਹੀਂ ਹੈਗਾ ਚੜ੍ਹਨਾ, ਇੱਥੇ ਹੀ ਰਹਿ ਰੂ ਜਾਣਾ ਮੇਰੇ ਵਰਗੀ ਨੇ ਤਾਂ ਹੈ।
ਜਾਂ ਤਾਂ ਆਧਾਰ ਕਾਰਡ ਯਾਦ
ਕਿਹੜਾ ਜੰਮ ਪਿਆ ਸੂਰਮਾ ਜਿਹੜਾ ਜੱਟ ਦੀ ਚੜ੍ਹਤ ਨੂੰ ਰੋਕੇ।
ਗੱਲ ਸਹੀ ਆ। ਜਾਨੂ ਕਦੇ ਮੈਂ ਕਿਤੇ ਹਾਏ ਪਰ ਮੈਂ ਮੈਂ ਕਦੇ ਆਧਾਰ ਕਾਰਡ ਵਾਲੀ ਬੱਸ ਤੇ ਨਹੀਂ ਚੜੀ ਜਾਨੂ ਕਿਤੇ।
ਹਾਂ। ਨਹੀਂ, ਇਹ ਗੱਲ ਝੂਠ।
ਨਹੀਂ ਹਾਂ,
ਹੁਣ ਤਾਂ ਮੰਨਦੇ ਹੋ ਗਏ ਮੈਨੂੰ ਲੱਗਦਾ ਸ਼ਾਇਦ।
ਜਿੱਦਣ ਮੈਂ ਜਹਾਜ਼ 'ਚ ਚੜ੍ਹਨਾ ਉਦੋਂ ਨੂੰ ਆਧਾਰ ਕਾਰਡ ਜਹਾਜ਼ਾਂ 'ਚ ਚੱਲਣ ਲੱਗ ਜੂ, ਚੱਲਣ ਲੱਗ ਜੂ।
ਨਹੀਂ,
ਲੈ ਸਰਕਾਰਾਂ ਦਾ ਕੀ ਹੈ,
ਐਡੇ ਲੈਵਲ ਯੂ ਐਸ ਏ ਨਾਲ ਟੱਕਰ ਲੈਣ ਵਾਲਾ ਤਾਂ ਹੈ ਨਹੀਂ ਕੋਈ ਬੰਦਾ।
ਲੱਭਦੇ ਲੈ ਲੈਣਗੇ, ਸਰਕਾਰਾਂ ਦਾ ਕੀ ਹੈ ਹੁਣ। ਲੈ
ਮਾਰ ਮਰ ਜੋ, ਇਹ ਗੱਲਾਂ ਥੋੜੀਆਂ ਜਿਹੀਆਂ ਹੋਰ ਲੋਟ ਦੀਆਂ ਨੇ, ਆਪਾਂ ਵਲੌਗ 'ਚ ਨਹੀਂ ਦੱਸਣੀ।
ਉਹ ਗੁਰੂਆ ਮੇਰਾ ਕੀ ਪਤਾ ਮੈਂ ਇਸ ਜਨਮ ਚੜਾ ਅਗਲੇ ਜਨਮ ਚੜਾ ਜਹਾਜ਼ 'ਚ, ਇਸ ਜਨਮ 'ਚ ਤਾਂ ਮੈਨੂੰ
ਨਹੀਂ ਚੜ੍ਹ ਤਾਂ ਹੁਣ ਚੜ੍ਹ ਦਿੰਦੇ ਇੱਥੇ ਤੋਂ।
ਜਹਾਜ਼ ਐਡੀ ਵੀ ਕੋਈ ਗੱਲ ਨਹੀਂ ਐਡਾ।
ਓਏ ਲੁਧਿਆਣੇ ਤੋਂ, ਲੁਧਿਆਣੇ ਤੋਂ ਮੋਹਾਲੀ, ਮੋਹਾਲੀ ਤੋਂ ਦਿੱਲੀ, ਦਿੱਲੀ ਤੋਂ ਯੂਪੀ, ਜਹਾਜ਼ ਚੜਨਾ।
ਹਾਂ ਚੜਨ ਨੂੰ ਤਾਂ ਮੈਂ ਜਹਾਜ਼ ਹੁਣ ਚੜ ਜਾ।
ਡਬੀ ਭੇਜ ਦਿੰਦੇ ਆ, ਡਬੀ ਭੇਜ ਦਿੰਦੇ।
ਹਾਂ ਇਹ ਤਾਂ ਅਸੀਂ ਤਾਂ ਦੇਖਦੇ ਆ ਕੋਈ ਪ੍ਰੋਗਰਾਮ ਆਪਾਂ ਵੀ ਕਰਦੇ ਆ, ਜਿਵੇਂ ਹੁਣ ਅਮਨ ਹੋਣੀ ਗਏ ਨੇ, ਉਹਨਾਂ ਨੂੰ ਦੇਖ ਕੇ ਜੀ ਤਾਂ ਮੇਰਾ ਵੀ ਕੀਤਾ, ਪਰ ਉਹੀ ਗੱਲ ਨਾ ਵੀ ਉਹਦਾ ਹੁਣ ਅਮਨ ਦਾ ਜਾਣ ਦਾ ਜਮਾ ਮਨ ਨਹੀਂ ਸੀਗਾ ਹਨਾ, ਵੀ ਉਹਨੂੰ ਆਏ ਬੱਚੇ ਘਰੇ ਰਹਿ ਗਏ ਹਨਾ, ਮੁੰਡਾ ਉਹ ਘਰੇ ਛੱਡ ਕੇ ਗਏ ਨੇ, ਚਲੋ ਘੁੰਮਣ ਫਿਰਨ ਵਾਸਤੇ ਗਏ ਨੇ।
ਮਾਰੇ ਕੱਲੇ ਨੇ ਮੈਦਾਨ, ਤੇਰਾ ਜੀ ਨਹੀਂ ਲੱਗਣਾ ਖੁਸ਼ੀ ਉਹਨਾਂ ਨੂੰ।
ਆ ਮੈਨੂੰ ਦਈ ਨਾ ਬੇ, ਮੈਂ ਨਹੀਂ ਜਾਣਾ, ਮੈਂ ਤਾਂ ਉੱਥੇ ਤੱਕ ਨਹੀਂ ਜਾਂਦੀ।
ਸੱਟਣਾ ਨਹੀਂ, ਬਹੁਤ ਮਹਿੰਗੇ ਨੇ।
ਕਿਹੜੇ ਕੰਨ 'ਚ ਲੱਗੂ ਇਹ?
ਦੂਜੇ ਚ ਲੱਗਣਾ।
ਹੈ ਚ
ਹਾਂ, ਇਹ ਚ ਆਈ ਲਾਵਾਂ, ਚੜ੍ਹ ਤੇ ਲਾਵਾਂ। ਆਹ ਤਾਂ ਥੋੜਾ ਜਿਹਾ ਹੋਰ ਆ। ਚੱਲ ਪਿਆ ਗਾਣਾ।
ਬੱਚੇ ਪੜ੍ਹਦੇ ਹਨ।
ਰਹਿਣ ਬੋਤਲਾਂ ਹਮਰ ਵਿੱਚ ਖੁੱਲੀਆਂ, ਮਾਰੇ ਕੱਲੇ ਨੇ ਮੈਦਾਨ।
ਗਾਣਾ ਨਹੀਂ ਵਧੀਆ, ਕੋਈ ਹੋਰ ਗਾਣਾ ਲਾ।
ਘੈਂਟ ਆ ਜੱਜੀ ਵੀ।
ਆ ਚੱਲਦਾ ਸਾਡੇ ਘਰੇ ਸਾਰਾ
ਕਾਲਾ ਕੁੜਤਾ ਕੁੜਤਾ।
ਤਾਂ ਤਾਂ ਕੁੜੀਆਂ
ਇੱਥੇ ਗੱਲਾਂ ਮਾਰੀ ਜਾਂਦੇ ਨੇ।
ਬਸ ਕਰ, ਬੇਇੱਜ਼ਤੀ ਹੋ ਜੂ।
ਕਾਪੀਰਾਈਟ ਆਜੂ।
ਮੁੰਡੇ ਬੱਲੇ ਲੱਗ
ਖੜ ਕੇ ਵੇਖ ਲਲਕਾਰਾ ਜੱਟ ਦਾ ਨੀ ਦਿਲ ਧੜਕੇ, ਸੁਣ ਲਲਕਾਰਾ ਜੱਟ ਦਾ ਨੀ ਦਿਲ ਧੜਕੇ, ਸੁਣ ਲਲਕਾਰਾ ਜੱਟ ਦਾ ਨੀ।
ਜੱਟ ਦਾ ਨੀ ਧੜਕੇ, ਲਲਕਾਰਾ ਜੱਟ ਦਾ ਨੀ ਦਿਲ ਧੜਕੇ। ਕੰਨ ਬੋਲੇ ਕਰਤੇ ਮੇਰੇ, ਕੰਨ ਬੋਲੇ ਕਰਤੇ। ਅੱਜ ਨਹੀਂ ਵਧੀਆ ਲੱਗਿਆ ਸੋ ਸਿੱਧੂ ਦੇ ਗਾਣੇ ਬੜੇ ਵਧੀਆ ਲੱਗਦੇ ਨੇ ਇਹ ਚ।
ਨਵੇਂ ਲੈਣੇ ਆਪਾਂ, ਨਵੇਂ ਆ ਗਏ।
ਹੋਰ ਹੋਰ ਕੋਈ ਕੰਮ ਨਹੀਂ, ਚਲੋ ਕੋਈ ਕੰਮ ਕਰ ਲਈਏ।
ਟੋਲੀਆਂ ਰਹਿਣ ਬੋਤਲਾਂ ਹਮਰ ਵਿੱਚ ਖੁੱਲੀਆਂ, ਮੋਢੇ ਤੇ ਬੰਦੂਕ ਪਾਵੀਂ ਬੋਲੀਆਂ ਮੈਦਾਨ
ਜਾ ਮੁੰਡਾ ਲੈ ਜਾ ਕੇ। ਲੋਕ ਪਤਾ ਨਹੀਂ ਕਿਵੇਂ ਕੰਮ ਕਰ ਲੈਂਦੇ ਨੇ, ਸਾਡੇ ਤਾਂ ਆਹ ਦੋ ਬੰਦੇ ਨੇ ਆਪ ਕੰਮ ਦਾ ਆਪ ਦਾ ਕੰਮ ਨਿਬੇੜੇ ਹੁੰਦੇ ਨੇ, ਇਹ ਬਾਹਰ ਸਾਰਾ ਸਾਰਾ ਏ ਟੂ ਜ਼ੈਡ ਮੇਰਾ ਡੱਕਾ ਨਹੀਂ ਕੰਮ ਦਾ ਟੁੱਟਣ ਦਿੰਦੇ।
ਜੰਮ ਪਿਆ ਸੂਰਮਾ।
ਜੇ ਮੈਂ ਅੱਜ ਇਹਨੇ ਮੈਨੂੰ ਦੇਖ ਲਿਆ ਵੀ ਰੋਟੀ ਪਕਾਉਣ ਲੱਗ ਗਈ ਹੈ ਨਾ, ਉੱਥੇ ਹੀ ਉਹ ਉੱਥੇ ਹੀ ਇਹਨੇ ਮੇਰਾ ਤਵਾ ਰੋਕਿਆ, ਰੁਕ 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 ਰੁਕ, ਪਹਿਲਾਂ ਸਬਜ਼ੀ ਪਿਆਜ਼ ਕੱਟ ਕੇ ਰੱਖ, ਆਪਾਂ ਸਬਜ਼ੀ ਬਣਾਉਣੀ ਆ, ਕਿੱਧਰੋਂ ਲੈਂਡ ਲਾਉਣ ਹੋ ਤੁਸੀਂ?
ਮੈਂ ਇਕੱਠਾ ਕੱਟ ਲਾ ਬੇਕ, ਇਕੱਠਾ ਕੱਟ ਲਾ। ਲੈਣ ਲਾਉਣੇ ਆ ਸੀ ਦੇਖੀ।
ਹਾਏ ਸਵੇਰੇ ਤਾਂ ਮੈਂ ਜੁਝਾਰ ਨੂੰ ਪਿਆਜ਼ ਤੜਕਿਆ ਹਨਾ, ਕਿਉਂਕਿ ਉਹ ਤੇ ਹੋਰ ਕੁਝ ਖਾ ਨਹੀਂ ਹੁੰਦਾ। ਅੱਜ ਪਿਆਜ਼ ਨਾ ਭਾਈ ਉਹ ਇੱਕ ਰੋਟੀ ਖਾ ਗਿਆ, ਮੈਂ ਉਹਨੂੰ ਪਰੌਠਾ ਨਹੀਂ ਦਿੱਤਾ, ਰੋਟੀ ਦਿੱਤੀ ਇੱਕ।
ਤੇ ਅੱਜ ਉਹਦੇ ਹਾਜ਼ਮ ਆ ਗਈ। ਨਹੀਂ ਉਹਦੇ ਸਵੇਰੇ ਸਵੇਰੇ ਕਿੰਨੇ ਦਿਨ ਹੋ ਗਏ, ਹਫ਼ਤਾ ਸਾਰਾ ਹੋਏ ਜਿੱਦਣ ਦਾ ਉਹ ਸਕੂਲ ਜਾਂਦਾ, ਉਹਦੇ ਰੋਟੀ ਹਾਜ਼ਮ ਨਹੀਂ ਆਉਂਦੀ ਗੀ, ਨਾ ਦੁੱਧ ਹਾਜ਼ਮ ਆਉਂਦਾ ਨਾ ਰੋਟੀ। ਅੱਜ ਉਹਦੇ ਦੁੱਧ ਵੀ ਹਾਜ਼ਮ ਆ ਗਿਆ। ਤੇ ਫੇਰ ਉਹ ਕਹਿੰਦਾ ਮੰਮਾ ਮੈਂ ਅੱਜ ਰੋਟੀ ਖਾਣੀ ਆ ਹਨਾ, ਮੈਂ ਪਰੌਠਾ ਖਾਣਾ। ਮੈਂ ਕਿਹਾ ਪਰੌਠਾ ਨਹੀਂ ਖਾਣਾ, ਤੂੰ ਖਾ ਰੋਟੀ, ਵੀ ਫੇਰ ਉਹ ਤੇਲ ਜਾਂ ਘਿਓ ਜਿਹਾ ਤੈਨੂੰ ਉਹ ਕਰੂਗਾ ਹਨਾ। ਫੇਰ ਉਹਨੂੰ ਮੈਂ ਰੋਟੀ ਪਕਾ ਕੇ ਦਿੱਤੀ, ਬਹੁਤ ਸੋਹਣੀ ਨਿੱਕੀ ਜਿਹੀ ਰੋਟੀ ਪਕਾ ਕੇ ਦਿੱਤੀ, ਉਹ ਖਾ ਗਿਆ ਹਨਾ, ਸਾਰੀ ਖਾ ਗਿਆ ਅੱਜ ਤਾਂ ਮੈਂ ਖਿਆਲ ਬੁਰਕੀ ਵੀ ਨਹੀਂ ਛੱਡ ਕੇ ਗਿਆ ਉਹ। ਤੇ ਫੇਰ ਉਹਨੂੰ ਉਹ ਪਿਆਜ਼ ਤੜਕਿਆ ਤੇ ਉਸ ਤੋਂ ਬਾਅਦ ਫੇਰ ਮੈਂ ਚੁੱਲ੍ਹੇ 'ਤੇ ਦਾਲ ਧਰਤੀ ਹੁਣ ਸ਼ਾਮ ਲਈ ਹਨਾ। ਮੈਂ ਅੱਗ ਮੱਚਦੀ ਤੀ, ਮੈਂ ਕਿਹਾ ਚੱਲ ਚੁੱਲ੍ਹੇ 'ਤੇ ਦਾਲ ਵੀ ਧਰਦਾ। ਫੇਰ ਉਦੋਂ ਬਾਅਦ ਮੈਂ ਰੋਟੀ ਬਣਾਉਣ ਲੱਗੀ, ਇਹਨੇ ਇੱਕ ਸਕਿੰਟ 'ਚ ਹੀ ਮੇਰਾ ਤਵਾ ਰਖਵਾਤਾ। ਰੁਕ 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 ਮੰਮੀ ਕਹਿੰਦਾ ਪਿਆਜ਼ ਤੇ ਟਮਾਟਰ ਕੱਟ ਕੇ ਰੱਖ।
ਮੈਂ ਮੈਂ
ਬਣਾਉਣੀ ਕਿਹਨੇ ਸੀ, ਫਿਰ ਮੈਂ ਬਣਾਈ। ਫੇਰ ਅਸੀਂ ਬਣਾਇਆ ਭਾਈ ਸ਼ਾਹੀ ਪਨੀਰ।
ਫਿਰ ਅਸੀਂ ਬਾਰਾਂ ਵਜੇ ਰੋਟੀ ਖਾਧੀ।
ਬਾਰਾਂ ਵਜੇ ਰੋਟੀ ਖਾਧੀ। ਆਏ ਇਹਦੇ ਇਹਦੇ ਕੰਮ ਨੇ ਆ ਮੁੰਡੇ ਦੇ। ਮੈਨੂੰ ਤਾਂ ਇੰਨੀ ਭੁੱਖ ਲੱਗੀ ਹੋਈ, ਇਹ ਇਹਨਾਂ ਦੇ ਅਸ਼ਨੇ ਬਸ਼ਨੇ ਨਾਲ ਲੋਟ ਹੋਣ, ਮੈਨੂੰ ਭੁੱਖ ਲੱਗੀ। ਜਿਹੜਾ ਬੰਦਾ ਪਕਾਵੇ ਉਹੀ ਭੁੱਖਾ ਰਹੇ। ਫਿਰ ਇਹ ਤਾਂ ਮੈਂ ਕੀ ਪੀਤਾ ਤੇ ਪਾਣੀ ਪੀਤਾ, ਪਤਾ ਲੱਸੀ ਦਾ ਗਲਾਸ ਲੈ ਕੇ ਪੀ ਕੇ ਫਿਰ ਰੋਟੀ ਬਣਾਈ। ਤੇ ਚਲੋ ਹੁਣ ਕਰ ਲੈਂਦੇ, ਆਪਦਾ ਹੀ ਘਰ ਆ, ਆਪਦਾ ਹੀ ਸਾਰਾ ਕੁਛ ਆ। ਮੈਨੂੰ ਕਿਹੜਾ ਇੱਥੇ ਕਿਸੇ ਨੇ ਕਹਿਣਾ ਵੀ ਤੂੰ ਕੰਮ ਨਹੀਂ ਕੀਤਾ। ਹੂੰ ਜਿਵੇਂ ਕਹਿੰਦੇ ਹੁੰਦੇ ਨੇ, ਨਾ ਸੱਸ ਜਠਾਣੀ ਦਾ ਡਰ ਨਾ ਸੱਸ ਦਾ ਡਰ। ਜਦ ਡਰਨ ਦਾ ਟਾਈਮ ਸੀ ਬਥੇਰਾ ਡਰ ਲਏ ਭਾਈ, ਫੇਰ ਨਹੀਂ ਡਰੇ ਆਪਾਂ। ਨਹੀਂ ਡਰ ਵੀ ਨਹੀਂ ਹੁੰਦਾ ਉਹਨੂੰ, ਆਪਾਂ ਡਰ ਵੀ ਨਹੀਂ ਕਹਿ ਸਕਦੇ ਹਨਾ। ਉਹਨੂੰ ਕੀ ਕਹਿ ਸਕਦੇ ਆ, ਇੱਕ ਬੰਦਾ ਸਹਿਜੇ ਸਹਿਜੇ ਕੁਛ ਸਹੀ ਜਾਂਦਾ ਹਨਾ, ਵੀ ਚੱਲ ਕੋਈ ਨਾ, ਇੱਥੇ ਵੀ ਕੋਈ ਗੱਲ ਨਹੀਂ, ਚੱਲ ਕੋਈ ਨਾ, ਚੱਲ ਕੋਈ ਨਾ ਕਰਕੇ ਟਾਈਮ ਆਪਾਂ ਕੱਢੀ ਜਾਂਦੇ ਆ। ਮੈਂ ਪੰਜ ਸਾਲ ਟਾਈਮ ਕੱਢਿਆ ਚੱਲ ਕੋਈ ਨਾ ਕਰਕੇ, ਵੀ ਕੋਈ ਨਾ ਕੰਮ ਵੀ ਸਾਰਾ ਕਰ ਲਾਂਗੇ, ਕਿਧਰੇ ਨਹੀਂ ਹੱਡ ਘਸਦੇ ਤਾਂ ਨਹੀਂ ਹੈਗੇ ਹਨਾ, ਕੰਮ ਦੇ ਨਹੀਂ ਕਦੇ। ਜੇ ਮੈਂ ਕੰਮ ਨਾ ਕਰਦੀ ਹੁੰਦੀ ਸ਼ਾਇਦ ਮੈਨੂੰ ਇਹ ਨਾ ਰੱਖਦੇ, ਆ ਬੰਦਾ ਵਾ ਨਾ ਰੱਖਦਾ ਹਨਾ। ਇਹ ਤਾਂ ਜਦੇ ਕਹਿਣਾ ਸੀ ਮੇਰੀ ਮਾਂ ਦੇ ਕਹਾ ਤੇ ਤੂੰ ਕੰਮ ਨਹੀਂ ਕੀਤਾ, ਮੇਰੀ ਮਾਂ ਨੇ ਤੈਨੂੰ ਐ ਕਿਹਾ ਤੇ ਨਾ ਖੜਾ ਦੇ ਹੁਣ ਕਿਵੇਂ ਲਾ
ਮੈਂ ਹੁਣ ਮੈਂ ਨਹੀਂ ਰੱਖਿਆ ਨਾ ਤੈਨੂੰ। ਠੀਕ ਹੈ ਨਾ?
ਨਾ। ਇੰਨਾ ਮੈਨੂੰ ਯਕੀਨ ਹੈ ਵੀ ਜੇ ਮੈਂ ਇੱਕ ਦਿਨ ਵੀ ਕੰਮ ਨਾ ਨਾ ਕਰਦੀ, ਇਹ ਮੈਨੂੰ ਉੱਥੇ ਹੀ ਆਪ ਛੱਡ ਆਉਂਦਾ।
ਹੁਣ ਤਾਂ ਤੂੰ ਕਰਦੀ ਨਹੀਂ ਕੰਮ।
ਹੁਣ ਨਹੀਂ ਕਰਦੀ ਮੈਂ, ਉਦੋਂ ਕਰਦੀ ਸੀ, ਹੁਣ ਤਾਂ ਮੇਰਾ ਘਰ ਆ, ਹੁਣ ਤਾਂ ਜੇ ਕਿਤੇ ਉਨੀ ਕੀ ਗੱਲ ਹੋਊਗੀ ਮੈਂ ਆਪਦੀ ਤਿਆਰੀ ਕਰਿਓ। ਅਸੀਂ ਖੁਦ ਵੀ ਕਹਿ ਦਿੰਦੀ ਹੁੰਦੀ ਆ ਮੈਂ, ਇਹ ਘਰ ਤਾਂ ਮੇਰਾ ਆ। ਕਰ ਲਾਂਗੇ ਕੰਮ, ਬਥੇਰਾ ਕੰਮ ਕਰ ਲਿਆ। ਨਾਲੇ ਹੁਣ ਕਿਹਨੇ ਕਰਨਾ, ਮੈਂ ਹੀ ਕਰਨਾ। ਉਦੋਂ ਥੋੜ੍ਹੇ ਜਿਹੇ ਮੈਂ ਕਦੇ ਸ਼ਰੀਕਾ ਨਹੀਂ ਸੀ ਕਰਿਆ ਕੰਮ ਦਾ ਹਨਾ, ਕਦੇ ਵੀ, ਵੀ ਉਹ ਨਹੀਂ ਕਰਦੀ ਮੈਂ ਨਹੀਂ ਕਰਨਾ। ਉਹ ਕਰਦੀਆਂ ਹੀ ਨਹੀਂ ਸੀ, ਉਹ ਤਾਂ ਇੱਕ ਬੰਦੇ ਦੇ ਦੁਆਲੇ ਬੈਠੀਆਂ ਰਹਿੰਦੀਆਂ ਸੀਗੀਆਂ। ਕਿਸੇ ਨੇ ਨਹੁੰ ਕੱਟ ਲਏ ਇੱਕ ਬੰਦੇ ਦੇ, ਕਿਸੇ ਨੇ ਬੰਦੇ ਦੀਆਂ ਜ਼ੁਲਫਾਂ ਵਾਹਤੀਆਂ, ਬੰਦਾ ਰਾਮ ਰਹੀਮ ਵਰਗਾ ਸੀ ਹੈਂ।
ਦੋ ਤਿੰਨ ਤੀਵੀਆਂ ਹੁੰਦੀਆਂ ਤੇ ਇੱਕ ਬੰਦੇ ਦੇ ਦੁਆਲੇ ਹੋ ਕੇ ਬੈਠੇ ਨੇ, ਇੱਕ ਨੇ ਨਹੁੰ ਕੱਟੀ ਜਾਣੇ, ਇੱਕ ਨੇ ਸ਼ੈਂਪੂ ਲਾ ਦੇਣਾ, ਇੱਕ ਨੇ ਤੇਲ ਮਲ ਦੇਣਾ। ਫਿਰ ਕੰਮ ਕੌਣ ਕਰਦਾ? ਮੈਂ ਤੇ ਮੇਰੀ ਸੱਸ, ਅਸੀਂ ਕੰਮ ਕਰਦੀਆਂ ਫਿਰੀ ਜਾਂਦੀਆਂ ਕਮਲੀਆਂ। ਚੱਲ ਕੋਈ ਗੱਲ ਨਹੀਂ, ਕਿਧਰੇ ਨਹੀਂ ਫੇਰ ਕੀ ਹੋਇਆ। ਹੁਣ ਹੁੰਦਾ ਨਹੀਂ ਆਪਦੇ ਘਰ ਨੂੰ ਸੱਚੀਓ, ਹੁਣ ਨਹੀਂ ਹੁੰਦਾ, ਹੁਣ ਤਾਂ ਬਹੁਤ ਔਖਾ। ਜਿੰਨਾ ਕੁ ਵੀ ਮੈਂ ਕਰਦੀ ਆ ਨਾ, ਮੈਨੂੰ ਪਤਾ ਵੀ ਮੈਂ ਕਿਵੇਂ ਕਰਦੀ ਆ, ਪਰ ਫਿਰ ਵੀ ਕਰੀ ਜਾਈਦਾ, ਛੱਡ ਪਰੇ, ਕਿਧਰੇ ਨਹੀਂ, ਕੁਛ ਨਹੀਂ ਦੁਖਦਾ ਫਿਰ ਵੀ। ਜੇ ਨਾਲੇ ਕੋਈ ਵੀ ਚੀਜ਼ ਆ, ਜੇ ਉਹਨੂੰ ਆਪਾਂ ਆਪਦੇ ਤੇ ਹਾਵੀ ਕਰਾਂਗੇ ਨਾ, ਫੇਰ ਨਹੀਂ ਕੰਮ ਹੁੰਦਾ ਹੁੰਦਾ। ਤੇ ਆਪਾਂ ਚੁੱਲ੍ਹਾ ਇੱਥੇ ਬਣਾ ਲਿਆ, ਆ ਦੇਖ ਲਓ, ਰੋਟੀ ਪਕਾ ਕੇ ਵੀ ਥੈਲਾ ਉੱਥੇ ਹੀ ਰੱਖਤਾ ਤੇ ਇੱਥੇ ਰੱਖ ਲਿਆ ਗੈਸ ਚੁੱਲ੍ਹਾ ਆਪਾਂ ਨੇ, ਭਾਂਡੇ ਇੱਧਰ ਰੱਖਤੇ ਤੇ ਗੈਸ ਚੁੱਲ੍ਹਾ। ਹਾਂ, ਸ਼ਿੰਕ ਭਰਿਆ ਪਿਆ, ਮੈਂ ਨਹੀਂ ਦਿਖਾਉਂਦੀ ਭਾਈ ਤੁਹਾਨੂੰ, ਮੈਂ ਨਹੀਂ ਦਿਖਾਉਂਦੀ ਭਾਈ। ਚਲੋ ਜੁੜੇ ਰਹੋ ਵਲੌਗ ਦੇ ਨਾਲ, ਠੀਕ ਆ ਜੀ। ਫੇਰ ਦੇਖਦੇ ਆ, ਕੰਮ ਕੁਮ ਕਰਕੇ ਮਿਲਦੇ ਆ। ਤੇ ਇਹ ਤਾਂ ਖਾਲੀ ਕਰੀ ਪਈ ਆ ਰਸੋਈ, ਇਹਨੂੰ ਸਾਫ਼ ਕਰਦੇ ਆ।
ਮੈਂ ਸਪਰੇ
ਹਾਏ ਹਾਏ, ਪੀਲਾ ਪੀਲਾ ਦੱਸਿਓ, ਪੀ ਲਵਾਂ?
ਆ ਜਾ, ਮੈਂ ਨਹੀਂ ਵਿਆਹ ਕਰੋ।
ਨਹੀਂ ਪੀ ਲਾ ਤੂੰ, ਮੈਨੂੰ ਸਿੱਧਾ ਸਿੱਧਾ ਨਿਸ਼ਾਨੇ ਦੱਸੀ ਜਾਨਾ ਵੀ ਤੈਨੂੰ ਲਿਆਤੀ, ਤੂੰ ਪੀ ਲਾ। ਆਏ ਐ ਨਹੀਂ ਆਏ, ਜੀਭ ਤੇ ਲਾ ਕੇ ਦੇਖ ਲੈਣੀ ਆ।
ਚਾਹ ਪੀ ਲੈ ਚਾਹ।
ਹੈ ਕਿੱਡੇ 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 ਕਿੱਡੇ।
ਕੀ ਪਤਾ ਭਾਈ ਬਾਜੇ ਬੰਦਿਆਂ ਨੂੰ ਨਾ।
ਨਹੀਂ ਤੇ ਵੀ ਮਤਲਬ ਤੁਸੀਂ ਮੰਨਣਾ ਨਹੀਂ, ਤੁਸੀਂ ਹਰੇਕ ਗੱਲ ਦੇ ਵਿੱਚ ਇਹਨਾਂ ਨੇ ਨਹੀਂ।
ਤੂੰ ਇੱਕ ਗੱਲ ਸੁਣ ਮੇਰੀ।
ਪਹਿਲਾਂ ਮੇਰੀ ਸੁਣੋ ਪਹਿਲਾਂ, ਹੁਣ ਸਾਡੀ ਲੜਾਈ ਕਿੱਥੋਂ ਸ਼ੁਰੂ ਹੋਈ ਆ ਹੈ, ਤੁਸੀਂ ਉਹ ਸੁਣੋ। ਹੁਣ ਮੁੰਡੇ ਨੇ ਆ ਕੇ ਪੁੱਛਿਆ ਵੀ ਮੰਮੀ ਪ੍ਰਾਈਮਰ ਕੀ ਹੁੰਦਾ? ਨਹੀਂ ਬੱਚਿਆਂ ਨੂੰ ਪਤਾ ਵੀ ਉਹ ਚੀਜ਼ ਹਨਾ। ਤੇ ਛੋਟਾ ਸੀ ਪਰਮ ਜਦੋਂ, ਆਪਣੇ ਘਰੇ ਸਾਰੇ ਕਿਤੇ ਕਲਰ ਹੋ ਗਿਆ ਜਾਂ ਹੁਣ ਦੁਬਾਰਾ ਕਰਿਆ ਨਹੀਂ, ਹੁਣ ਇਹ ਨੰਗ ਤੜੰਗਾ ਫਿਰੀ ਜਾਂਦਾ ਵੀਡੀਓ ਦੇ ਵਿੱਚ। ਤੇ ਭਾਈ ਉਹਨੇ ਕੁਝ ਮੰਮੀ ਪ੍ਰਾਈਮਰ ਕੀ ਹੁੰਦਾ? ਮੈਂ ਕਿਹਾ ਵੀ ਉਹ ਰੰਗ ਤੋਂ ਪਹਿਲਾਂ ਹੁੰਦਾ ਹੁੰਦਾ ਹਨਾ, ਫਿਰ ਵੀ ਤਾਂ ਤੂੰ ਦਿਖਿਆ ਹੀ ਆ, ਮੂੰਹ ਨਹੀਂ ਦਿਖਿਆ। ਰੰਗ ਤੋਂ ਪਹਿਲਾਂ ਹੁੰਦਾ ਹੁੰਦਾ ਹਨਾ। ਕਹਿੰਦਾ ਕਿਹੜੇ ਕਲਰ ਦਾ ਹੁੰਦਾ? ਮਾਂ ਵਾਈਟ ਵੀ ਹੁੰਦਾ ਆ ਤੇ ਆਹ ਵੀ ਹੁੰਦਾ, ਬਰਾਊਨ ਜਿਹਾ ਵੀ ਹੁੰਦਾ ਆ। ਉਹ ਬਟ ਬਟ ਉਹ ਰੰਗ ਹੋਇਆ ਹੋਇਆ ਆਪਣੇ ਨੇ ਵੀ ਮੈਂ ਕਮਲੀ ਥੋੜੀ ਆ ਵੀ ਆਪਣੀ ਜਾਲੀ ਨੂੰ ਕੱਲਾ ਪ੍ਰਾਈਮਰ ਕਰਕੇ ਛੱਡ ਲਿਆ ਸੀ ਵੀ ਮੈਂ ਰੰਗ ਨਹੀਂ ਕਰਵਾਇਆਗਾ।
ਇਹ ਰੰਗ
ਰੰਗ ਠੋਡੇ ਹੋਣ ਵਾਲਾ ਸਭ, ਕਲੀਆਂ ਕੁਲੀਆਂ ਲਹਿ ਗਈਆਂ, ਹੁਣ ਵਿਆਹ ਦੀ ਕੁੜੇ ਤਿਆਰੀ ਆ। ਤਾਂ ਹੀ ਤਾਂ ਮੈਂ ਉਹਨਾਂ ਨੂੰ ਵੀਡੀਓ 'ਚ ਨਹੀਂ ਲੈਂਦੀ ਹੈ।
ਪਹਿਲੇ ਨਹੀਂ ਲੋਟ ਆਇਆ ਉਹਦਾ ਵਿਆਹ ਪਹਿਲੇ ਨਹੀਂ ਲੋਟ ਆਇਆ।
ਤੇਰਾ ਤਾਂ ਵਿਆਹ ਹੀ ਲੋਟ ਆਇਆ, ਮੈਂ ਤਾਂ ਵਿ-
ਉਹ ਕਹਿੰਦੇ ਜਦ ਥਾਲੀ 'ਚ ਲੱਡੂ ਗਿਰਦਾ ਭੋਰਾ ਗਏ ਜਾਂ ਦੂਰੋਂ ਆ ਬੜਾ
ਇਹ ਤਾਂ ਪਛਤਾਇਆ ਪਛਤਾਇਆ ਇਹ ਤਾਂ ਵਿਆਹ ਕਰਾ ਕੇ, ਇਹ ਤਾਂ ਬਾਲਾ ਪਛਤਾਇਆ। ਨਹੀਂ ਵੀ ਮਤਲਬ ਆਪਦੀ ਮਾਂ ਵਾਂਗੂ ਹਰੇਕ ਗੱਲ ਟੰਗ ਉੱਤੇ ਉਹ ਆਏ ਹੁੰਦਾ, ਉਹ ਐਂਦਾ ਵੀ ਜਿਹੜੀ ਗੱਲ ਮੈਂ ਦੱਸੀ ਆ ਉਹ ਸਹੀ ਨਹੀਂ ਸੀਗੀ।
ਜੀ।
ਤੁਸੀਂ ਵੀ ਉਹੀ ਦੱਸੀ ਆ ਵੀ ਹਾਂ, ਫੇਰ ਫੇਰ ਤੇ ਮੰਨੇ ਵੀ ਹਾਂ ਉਹ ਇਸ ਰੰਗ ਦਾ ਵੀ ਪ੍ਰਾਈਮਰ ਹੁੰਦਾ ਆ।
ਉਹ ਲੋਹੇ ਦਾ ਹੁੰਦਾ, ਲੱਕੜੀ ਦਾ ਚਿੱਟਾ ਹੁੰਦਾ।
ਫਿਰ ਉਹਨੇ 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 ਕਾਹਦਾ ਪੁੱਛਿਆ ਸੀ?
ਮੈਨੂੰ ਕੀ ਪਤਾ ਕਾਹਤੇ ਕਰਨਾ ਉਹਨੇ, ਪ੍ਰਾਈਮਰ ਪ੍ਰਾਈਮਰ ਕਰਦਾ ਫਿਰਦਾ।
ਉਹ ਕਹਿੰਦਾ ਮੰਮੀ ਮੈਂ ਲੋਹੇ ਦਾ ਹੀ ਪ੍ਰਾਈਮਰ ਪੁੱਛਿਆ। ਉਹ ਗੱਡੀ ਕੱਢੀ ਬੈਠਾ, ਉਹ ਗੱਡੀ 'ਚ ਪ੍ਰਾਈਮਰ ਉਹਨੇ ਕੀ ਕਰਨਾ ਗੱਡੀ 'ਚ, ਕਿੱਥੇ ਰੰਗ ਕਰਾਉਣਾ, ਆਪਣੀ ਗੱਡੀ ਸਾਰੀ ਵਧੀਆ ਪਈ ਆ।
ਕੀ ਪਤਾ ਉਹਦਾ
ਗੱਡੀ ਧੋਣ ਲੱਗਿਆ, ਉਹ ਧੋਣੀ ਧੋਣੀ ਖਣੀ ਹੈਗੀ ਕਿ ਨਹੀਂ ਗੱਡੀ, ਉਹ ਛੱਡ ਕੇ ਉੱਥੇ ਆਪ ਫੇਰ ਅੰਦਰ ਵੜ ਗਿਆ। ਪਹਿਲਾਂ ਮੇਰੇ ਨਾਲ ਭਾਂਡੇ ਕਢਾ ਤੇ, ਮੰਮੀ ਤੂੰ ਭਾਂਡੇ ਕੱਢ ਲੈ, ਮੈਂ ਤੇਰੇ ਨਾਲ ਰਸੋਈ ਸਾਫ਼ ਕਰਾਉਂਗਾ।
ਡਿਜ਼ਾਈਨ ਪਾਉ ਕੋਈ।
ਉਹ ਜਿੱਥੇ ਦੇਖ ਭਾਂਡਾ ਹੀ ਭਾਂਡਾ ਪਿਆ, ਜਿੱਥੇ ਦੇਖ ਭਾਂਡਾ ਹੀ ਭਾਂਡਾ ਪਿਆ। ਘਬਰਾਹਟ ਆਉਂਦੀ ਆ ਮੈਨੂੰ ਦੇਖ ਦੇਖ ਕੇ, ਮੈਨੂੰ ਮੇਰਾ ਦਿਲ ਘਬਰਾਉਂਦਾ।
ਮੇਰਾ ਬੀਬੀ ਵੱਧਦਾ ਪਹਿਲਾਂ ਹੀ ਵਿਆਹ ਨਾ ਜਿੱਤੇ ਕਰਾਂ।
ਮੈਨੂੰ ਨਾ ਵਿਆਹ ਵੂਹ ਜਿਹਾ ਜਿੱਤੇ ਕਰਾਇਆ ਕਰੋ, ਫੇਰ ਫੇਰ ਨਾ ਗਿਆ ਕਰੋ, ਫਿਰ ਤਾਂ ਮੈਨੂੰ ਐਂ ਆਉਂਦਾ ਵੀ ਮੈਂ ਤਾਂ ਇਕੱਲੇ ਇਕੱਲੇ ਤਾਂ ਕਰਦਾ ਹਾਂ।
ਚਲੋ ਏ।
ਹਾਂ ਜੁੱਤੀ ਤੇਰੇ ਤੇਰੇ ਤੇ ਇੱਕ ਉਹ ਆ ਖੁੱਲੀ ਆ ਜੁੱਤੀ, ਲੈ ਮੈਂ ਪਾ ਲੈਣੀ ਆ। ਲੈ ਜੁੱਤੀ ਮੇਰੇ ਪਵਾਈ ਦੀ, ਬਾਕੀ ਬਾਕੀ ਸਾਰਾ ਕੁਝ ਵੀ ਤੂੰ ਹੀ ਕਰ ਲੈਂਦੀ, ਸਾਰੀਆਂ ਰਸਮਾਂ ਉਹਦੇ ਨਾਲੇ ਕਰ ਲੈਣੀਆਂ ਸੀ।
ਚਾਹੁੰਦੀਆਂ ਤੀ ਉਹ ਮਾਰ, ਪਾਣੀ ਫਿਰ ਗਿਆ ਜੇ
ਆਸਾਂ ਤੇ ਪਾਣੀ ਫਿਰ ਗਿਆ।
ਫਸਲਾਂ ਦੇ। ਮਹਾਰਾਜ ਨੇ ਮਾਰ ਕਰੀ ਆ ਕਿਸਾਨਾਂ ਨੂੰ, ਉਕਣੀ ਨਾ ਦੇ ਵੀ ਮਾਰ ਕਰੀ।
ਮੇਰੇ ਮੇਰੇ ਜਿਹੜੇ ਨਾਪ ਭੇਜਿਆ ਨਾ ਮੈਂ ਵੀ, ਮਤਲਬ ਬੰਦਾ ਕਮਲਾ ਜਿਹੜਾ ਬੰਦਾ ਨਾਪ ਲੈ ਕੇ ਆਇਆ ਜਾਂ ਜਿਹੜੇ ਮਾਂ ਪਿਓ ਨੇ ਨਾਪ ਦਿੱਤਾ ਸੂਟ, ਉਹ ਕਮਲੇ ਸੀਗੇ ਹਨਾ। ਜਦ ਮੈਂ ਹੈਗੀ ਹੁਣ ਵੀ ਤਾਂ ਮੇਰਾ ਉਨੀ ਹੋਈ ਆ ਨਾ, ਮੈਂ ਵਧੀਆ ਨਾ ਮੈਂ ਫੁੱਲੀ ਆ ਹੈ। ਤੇ ਭਾਈ ਮੇਰਾ ਨਾਪ ਜਿਹੜਾ ਸੂਟ ਆਇਆ ਹਨਾ, ਆਖੇ ਲੈ ਇਹ ਤਾਂ ਪੂਰਾ ਕਾ, ਇਹ ਕਿੱਥੇ ਐਡਾ ਖੁੱਲਾ ਟੇਲਰ ਹੈ ਜਾਂ ਡੰਗਰ ਹੈ। ਉਹ ਡੰਗਰ ਏਟੀ ਟੇਲਰ ਵੀ, ਉਹ ਟੇਲਰ ਕਮ ਸੇ ਕਮ ਇਹ ਤਾਂ ਕਹਿ ਸਕਦਾ ਸੀ ਭਾਈ ਮੈਂ ਰੋਜ਼ ਵਿਆਹ ਵਾਲੀਆਂ ਕੁੜੀਆਂ ਦੇ ਕੱਪੜੇ ਸਿਉਣਾ ਆ, ਬਈ ਮੈਨੂੰ ਪਤਾ ਹੈ ਵੀ ਜਿਹੜਾ ਨਾਪ ਆਉਂਦਾ ਹੁੰਦਾ ਉਹ ਸਹੀ ਹੁੰਦਾ।
ਕੀ ਪਤਾ ਪਹਿਲੀ ਵਾਰ ਸਿਉਣਾ ਹੋਵੇ ਕਿਸੇ ਦਾ, ਇਹੋ ਜਿਹੇ ਡੰਗਰ ਟੇਲਰ ਤੋਂ।
ਨਾ ਉਹ ਤਾਂ ਲਿਖ ਕੇ ਲਾਇਆ ਸੀ ਵੀ ਸੱਠ ਮਿੰਟ ਉਨਾਹਠ ਮਿੰਟ 'ਚ ਸੂਟ ਤਿਆਰ ਹੈ।
ਹੂੰ, ਗੱਲਾਂ ਬਾਤਾਂ ਜੇ ਤੀ
ਮੇਰਾ ਜਿਹੜਾ ਮਤਲਬ ਦੂਜੇ ਦਿਨ ਇਹਨਾਂ ਨੇ ਮੈਨੂੰ ਮੁੜਦੀ ਗੱਡੀ ਵਾਲੇ ਦੇ ਸੂਟ ਦਿੱਤਾ ਪਾਉਣ ਨੂੰ ਬਰੀ ਵਾਲਾ ਵੀ ਲੈ ਪਾ ਲਾ, ਹਾਏ ਉਹ ਐਡਾ ਖੁੱਲਾ, ਹਾਏ ਹਾਏ ਓ ਰੱਬਾ, ਮੈਂ ਉਹਦੇ ਵਿੱਚ ਕਦੇ ਇੱਧਰ ਫਿਰਾਂ, ਕਦੇ ਉਹ 'ਚ ਇੱਧਰ ਫਿਰਾਂ, ਕਦੇ ਇੱਧਰ ਫਿਰਾਂ, ਕਦੇ ਇੱਧਰ ਫਿਰਾਂ। ਲਾ ਕਹਿੰਦੀ ਜਦ ਮੈਂ ਪੁੱਛਿਆ
ਜਿਵੇਂ ਆਪਾਂ ਬਰਸੀਮ ਦੇ ਵਿੱਚ
ਜਿਵੇਂ ਜਿਵੇਂ ਬ- ਬਰਸੀਨ ਵਾਲੇ ਵੱਢ ਦੇ ਵਿੱਚ ਉਹ ਲਿਫਾਫਾ ਨਹੀਂ ਡੱਕੇ ਤੇ ਟੰਗ ਦਿੰਦੇ, ਉਹ ਕੰਮ ਇਹਨਾਂ ਨੇ ਜਲੂਸ ਕੱਢਿਆ ਮੇਰਾ, ਉਹ ਜਿਹੜਾ ਕਿਤੇ ਨਾ ਹੋਵੇ ਹੈ। ਫੇਰ ਚੱਲ ਕੋਈ ਗੱਲ ਨਹੀਂ, ਮੈਂ ਕਿਹਾ ਵੀ ਹਾਏ, ਮੈਂ ਕਿਹਾ ਵੀ ਇਹ ਤਾਂ ਖੁੱਲਾ ਮੇਰੇ ਕਮੀਜ਼ ਹਨਾ, ਵੀ ਮੈਂ ਹੁਣ ਕੀ ਕਰਾਂ। ਚੱਲ ਪਾ ਲਿਆ, ਉੱਤੇ ਐਡਾ ਚੁੰਨੜਾ ਦੇ ਤਾ, ਵੇੜ ਤਾਂ ਮੈਨੂੰ ਚੁੰਨੀ ਦੇ ਕੇ, ਸਾਟਣ ਦੇ ਸੂਟ ਪਾ ਕੇ ਵੇੜ ਤਾਂ ਮੈਨੂੰ,
ਬੁੱਢੀ ਬਣਾਤੀ।
ਜਲੂਸ ਕੱਢ ਕੇ ਰੱਖਤਾ। ਵਿਆਹ ਤਾਂ ਹੁਣ ਹੁੰਦੇ ਨੇ ਅਸਲੀ, ਉਹ ਕੋਈ ਵਿਆਹ ਸੀ?
ਚੱਲ ਚਾਹ ਪੀ ਲੈ, ਮੈਨੂੰ ਯਾਦ ਨਾ ਕਰਾਇਆ ਕਰੋ, ਨਾਲੇ ਮੈਂ ਤੁਹਾਨੂੰ ਦੱਸਤਾ।
ਬੀਪੀ ਮੇਰਾ ਵੀ ਵੱਧਦਾ।
ਤੇਰੇ ਵਾਲਾ ਬੀਪੀ ਜੇ ਵਧੇ ਚਾਹੇ ਘਟੇ।
ਚੱਲ ਉਰੇ ਆ, ਸਾਢੇ ਚਾਰ ਵਜੇ।
ਗੱਲ ਕਿੱਥੋਂ ਤੁਰੀ, ਕਿੱਥੇ ਆ ਕੇ ਨਵੇੜੀ। ਚੱਲ ਹੋਰ ਸਾਰੀਆਂ ਗੱਲਾਂ ਤਾਂ ਠੀਕ ਸੀਗੀ, ਚੱਲ ਜੁੱਤੀ ਵੀ ਖੁੱਲੀ ਆ ਗਈ, ਸੂਟ ਵੀ ਖੁੱਲਾ ਆ ਗਿਆ, ਪਾ ਲਿਆ ਮੈਂ। ਜੁੱਤੀ ਨਹੀਂ ਪਾਈ, ਪਰ ਜੁੱਤੀ ਮੈਨੂੰ ਵਿਆਹ 'ਚ ਜੁੱਤੀ ਨਹੀਂ ਜੁੜੀ ਨਹੀਂ ਹੈਗੀ ਮੈਨੂੰ। ਉਹ ਤਾਂ ਉਹ ਦੂਜੀ ਸਾਰਿਆਂ ਨਾਲੋਂ ਵੱਡਲ ਜਿਹੜੀ ਬੁੜੀ ਸੀਗੀ, ਬੁੜੀ ਖੁੰਡ ਨੇ ਹੰਢਾਈ ਮੇਰੀ ਬਰੀ ਦੀ ਜੁੱਤੀ।
ਖੋਲਾ ਖੋਲਾ।
ਖੋਲਾ ਬੁੜੀ ਖੋਲਾ ਨੇ ਹੈਂ। ਤੇ ਫਿਰ ਕਿਹੜਾ ਮੈਂ ਨੰਗੀ ਫਿਰਦੀ ਆ, ਪਾ ਲਓ ਤੁਸੀਂ। ਹਮ, ਹੋਰ ਮੇਰੇ ਤੋਂ ਸੁਣੀ ਜਾਂਦੀ ਹੋ ਹੋਰ ਤੁਸੀਂ। ਚਲੋ ਹੋਇਆ। ਪਰਸ ਤਾਂ ਬੜਾ ਛੋਟਾ ਨਹੀਂ ਹੋ ਸਕਦਾ ਸੀ ਹੈਂ? ਬਰੀ ਵਾਲੇ ਟੈਚੀ 'ਚ ਪਰਸ ਸੀਗਾ, ਪਰਸ ਵੀ ਕੱਢ ਲਿਆ।
ਉਹ ਡੇਢ ਸੌ।
ਉਹ ਡੇਢ ਸੌ ਦਾ,
ਤੇਰੇ ਕੋਲ ਪੰਜ ਛੇ ਸੌ ਦਾ।
ਡੇਢ ਸੌ ਦਾ ਮੇਰੇ ਕੋਲ, ਮੈਨੂੰ ਵੀਰੇ ਨੇ ਲੈ ਕੇ ਦਿੱਤਾ ਸੀ, ਮੈਨੂੰ ਤਾਂ ਵੀਰੇ ਨੇ ਲੈ ਕੇ ਦਿੱਤਾ ਸੀ। ਮੈਂ ਮੈਂ ਥੋੜਾ ਮਤਲਬ ਕੋਈ ਬਲੈਕ ਕਲਰ ਦਾ ਪਸੰਦ ਕੀਤਾ ਸੀ। ਵੀਰਾ ਕਹਿੰਦਾ ਨਹੀਂ ਵੀ ਵਿਆਹ ਦੇ ਵਿੱਚ ਭਾਬੀ ਕਹਿੰਦੇ ਵੀ ਬਲੈਕ ਨਹੀਂ ਹੁੰਦਾਗਾ, ਤੇ ਮੈਨੂੰ ਗੋਲਡਨ ਜਿਹਾ ਲੱਗਦਾ। ਹੁਣ ਵੀ ਰੱਖਿਆ ਮੇਰੇ ਕੋਲ ਸਾਂਭ ਕੇ। ਬਲੈਕ ਫੇਰ ਵੀ ਨਹੀਂ ਦਿੱਤਾ, ਭੈਣ ਨੇ ਮੈਨੂੰ ਫੇਰ ਲੈ ਕੇ ਦਿੱਤਾ, ਭੈਣ ਨੇ ਫਿਰ ਮੈਨੂੰ ਮਹਿਰੂਨ ਲੈ ਕੇ ਦਿੱਤਾ।
ਹੁਣ ਗਏ ਸੀ ਕਿਸੇ ਦੇ ਵਿਆਹ, ਸੱਤ ਸੌ ਦਾ ਪਰਸ ਲੈ ਕੇ ਗਏ।
ਸੱਤ ਸੌ ਦੀ ਜੁੱਤੀ ਤੇਰੀ, ਛੱਬੀ ਸੌ ਦੇ ਗਹਿਣੇ।
ਪਤਾ ਨਹੀਂ ਬਾਈ ਸਾਡੀ ਨੂੰ।
ਹੁਣ ਤਾਂ ਇਹਨੂੰ ਮੇਰੇ ਪਰਸਾਂ ਦੇ ਰੇਟ ਵੀ ਪਤਾ ਨੇ। ਉਹ ਮੁੜ ਕੇ ਲਿਆ ਵੀ ਨਹੀਂ, ਸੱਤ ਸੌ ਦਾ ਪਰਸ ਲਿਆ ਸੀ ਉਹ ਮੈਂ ਸੱਤ ਸੌ ਦਾ। ਹਾਂ ਸੋਹਣਾ। ਹੁਣ ਵੀ ਮੈਂ ਉਹ ਜਿਹੜਾ ਕਰੀਮ ਜਿਹਾ ਮੈਂ ਕਦੇ ਕਦੇ ਚੱਕ ਤੇ ਜਾਂਦੀ ਹੁੰਦੀ ਆ, ਤੇ ਮੈਨੂੰ ਕੋਈ ਲੈ ਕੇ ਨਹੀਂ ਜਾਂਦਾ। ਮੈਂ ਮਿਹਣੇ ਦੇ ਦੇ ਮਾਰ ਦੇਣੇ ਨੇ, ਮਿਹਣੇ ਦੇਣੇ ਨੇ ਇਹਨਾਂ ਨੂੰ, ਇੰਨੇ ਮਿਹਣੇ ਦੇਣੇ ਨੇ। ਤੈਨੂੰ ਨਹੀਂ ਦਿੰਦੀ, ਤੇਰੇ ਖਾਨਦਾਨ ਦੇ ਮਿਹਣੇ ਤੈਨੂੰ ਸੁਣਨੇ ਪੈਂਦੇ ਨੇ। ਨਹੀਂ ਵਿਆਹ ਤੈਂ ਮੇਰੇ ਨਾਲ ਕਰਾਇਆ ਸੀ ਕਿ ਪੂਰੇ ਖਾਨਦਾਨ ਨੇ ਕਰਾਇਆ ਸੀ? ਹੈਂ, ਜਿਹੜਾ ਮੈਨੂੰ ਉਹਨਾਂ ਦੇ ਹਵਾਲੇ ਕੀਤਾ ਸੀ ਉਹੀ ਤੈਨੂੰ ਜੁੱਤੀ ਲੈ ਕੇ ਦੇਣਗੇ, ਉਹੀ ਤੈਨੂੰ ਬੂਟ ਲੈ ਕੇ ਦੇਣਗੇ। ਅਗਲਾ ਲੈ ਕੇ ਨਹੀਂ ਸੀ ਦਿੰਦਾ, ਅਗਲਾ ਆਪਣੀਆਂ ਤੀਵੀਆਂ ਆਪ ਨੂੰ ਲੈਂਦੀਆਂ ਸੀ।
ਹੁਣ ਮੈਂ ਲੈ ਕੇ ਦਿੰਦਾ, ਹੁਣ ਤੁਹਾਡੀਆਂ ਨਾਲ।
ਤੂੰ ਕਿੱਥੇ ਲੈ ਕੇ ਦਿੰਦਾ? ਰੋਜ਼ ਰਾਹੇ ਜਾ ਕੇ ਆਉਣਾ, ਮੇਰੇ ਲਈ ਕੀ ਲੈ ਕੇ ਆਉਣਾ?
ਹੈਂ?
ਡਰਦਾ ਵਿਚਾਰਾ ਕੀ ਕਰੇ।
ਲੈ ਤੇਰੇ ਲਈ ਵੀ ਲਿਆ ਦਿੰਦੇ।
ਦੇਖ ਲੈ, ਇਹ ਤਾਂ ਆਪਦੀਆਂ ਰਾਣੋ ਲਈ। ਚੱਲ ਠੀਕ ਆ, ਬਸ।
ਚੱਲ ਯਾਰ, ਭੱਜ ਗਿਆ।
ਭੱਜ ਗਿਆ ਬੰਦਾ, ਭੱਜ ਗਿਆ ਓਏ, ਭੱਜ ਭਜਾ ਦਈਦਾ, ਭੱਜਦਾ ਤਾਂ ਕਾਹਨੂੰ ਆ। ਹਾਏ ਹਾਏ, ਲੜਦੇ ਕਾਹਨੂੰ ਆ ਜੀ, ਬਸ ਇਹ ਤਾਂ ਸਾਡਾ ਰੋਜ਼ ਦਾ।